One two three go. ਸਾਢੇ ਪੰਜ। ਆ ਤੇਰੀ ਨੂੰ ਕਵੇਲਾ ਆ ਆ ਆ ਆ ਗਲਿੰਗ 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 ਗਲਿੰਗ। ਤੇ ਬਣਾ ਥੱਲੇ ਮੱਝਾਂ ਬੰਨੀਆਂ ਹੁੰਦੀਆਂ ਸੀਗੀਆਂ, ਬਹੁਤ ਟਾਈਮ ਪਹਿਲਾਂ ਦੀ ਗੱਲ ਆ ਹਨਾ। ਕਰਤਾ ਕੰਮ ਉਹੀ ਬਾਈ। ਲਓ ਬਾਈ, ਅੱਜ ਦੀ ਸੇਵਾ ਦਰਬਾਰ ਸਾਹਿਬ ਚ ਆਪਾਂ ਲਾਉਣਾ ਰੰਗ, ਤੇ ਸੇਵਾਦਾਰ ਲੱਗੇ ਪਏ ਆ। ਆ ਤਾਊ ਵੀ ਸਾਡਾ ਲੱਗਿਆ ਪਿਆ ਇੱਧਰ ਗੱਲ ਤਾਂ। ਹੋਰ ਜੀ ਕੀ ਹਾਲ ਆ? ਸੇਵਾ ਤੇ ਹਾਜ਼ਰ ਹੋ? ਹਾਜ਼ਰ ਆ ਬਈ ਸਾਰੇ। ਆ ਰੰਗ ਕੁਛ ਤਾਂ ਕੱਲ੍ਹ ਲਾਤਾ ਹੀ ਵਾਹਵਾ, ਤੇ ਕੁਛ ਅੱਜ ਲਾਵਾਂਗੇ। ਤੇ ਉਹਦੇ ਚੱਲੀ ਜਾਣਾ ਗ੍ਰੈਂਡਰ। ਓਏ ਆ ਗੁਰਪ੍ਰੀਤ ਸਿਆਂ ਏ ਲੈ ਬਈ ਆਹ ਸੇਵਾਦਾਰ ਅਸੀਂ ਆਪਾਂ ਅੱਜ ਲਾਵਾਂਗੇ ਰੰਗ ਤੇ ਲਾਵਾਂਗੇ ਰੌਣਕ ਮੇਲਾ ਤੁਹਾਡਾ। ਹੇ ਲੈ ਬਈ ਰੌਣਕ ਮੇਲਾ। ਆ ਆ ਆ ਆ ਆ ਆ ਆਏ ਯਾਰ ਵੀ ਇਹ ਸੇਵਾਦਾਰ ਪੱਡੂ ਤਾਂ ਬਹਿ ਗਿਆ। ਅਰਥ ਗੁਰਪ੍ਰੀਤ ਕਹਿੰਦੇ ਇਹਨੂੰ ਆਪਾਂ ਨੂੰ। ਬਹਿ ਜਾ ਬਹਿ ਜਾ ਤੂੰ। ਲੈ ਬਈ ਇੱਧਰ ਜਾਗੂ ਨੂੰ ਫੜਾਤਾ ਗ੍ਰੈਂਡਰ। ਜਾਗੂ ਓਏ ਓਏ ਚੱਕ ਦੇ ਕੰਮ। ਲੈ ਬਈ ਜਾਗੂ ਲੱਗਾ ਪਿਆ ਸੇਵਾ ਕਰਨ। ਹੈਂ ਅੱਛਾ ਯਾਰ ਤੂੰ ਹੀ ਆ ਬਈ ਇਹ ਇਹ ਆ ਕੋਈ ਨਾ। ਲਓ ਬਈ ਮਨਿੰਦਰ ਬਣਾਈ ਦਾ ਚਾਹ। ਹਾਂ ਮਨਿੰਦਰਾ ਬਣਾ ਲਈ ਚਾਹ?
ਹੋਰ ਬਣਾ ਲਈ ਬਈ ਬੈਠੇ।
ਤੇ ਸੇਵਾ ਅੱਜ ਸੇਵਾ ਦੱਸ ਬਈ ਅੱਜ ਕਾਹਦੀ ਕਾਹਦੀ ਚੱਲੀ ਜਾਂਦੀ ਅੱਜ?
ਸੇਵਾ ਤਾਂ ਰੰਗ ਦੀ ਚੱਲੀ ਜਾਂਦੀ, ਉਧਰੋਂ ਮਿਸਤਰੀ ਲੱਗ ਰਿਹਾ, ਉਧਰ ਪਾਉਣਗੇ ਆਪਣੇ ਛੱਤ ਤੇ ਢੂਲਾ ਢਾਲਾ ਬੰਨਣਗੇ।
ਠੀਕ ਆ, ਤੇ ਕੰਮ ਪੂਰਾ ਜੋਰਾਂ ਸ਼ੋਰਾਂ ਤੇ ਆ।
ਹੂੰ
ਹੈਂ ਹਾਂ, ਵੱਧ ਤੋਂ ਵੱਧ ਸੇਵਾਦਾਰ ਪਹੁੰਚਣ ਆਪਣੇ ਡੇਰਾ ਬਾਬਾ ਨਾਗਾ ਜੀ ਵਿਖੇ ਹਨਾ।
ਪੂਰੇ ਜੋਰਾਂ ਸ਼ੋਰਾਂ ਤੇ ਹੈ ਬਈ। ਹਾਂ, ਆ ਵੀ ਬਹੁਤ ਰਹੇ ਆ ਵਿਚਾਰੇ।
ਤੇ ਬਾਕੀ ਬਈ ਤੁਹਾਨੂੰ ਦਿਖਾਉ। ਹਾਂ ਆ ਵੀ ਬਹੁਤ ਰਹੇ ਆ ਪਰ ਵੱਧ।
ਬਾਕੀ ਮਹੀਨਾ ਹੋ ਗਿਆ ਆਈ ਜਾਂਦੇ ਯਾਰ, ਕੰਮ ਚੱਲੀ ਜਾਂਦਾ ਨਾ।
ਹਾਂ ਸਹੀ ਗੱਲ ਆ। ਤੇ ਬਾਕੀ ਦਿਖਾਉਣੇ ਤੁਹਾਨੂੰ ਰੌਣਕ ਮੇਲਾ ਹਨਾ ਅੱਜ ਦਾ।
ਹੂੰ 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 ਬੈਠੇ ਮੈਂ ਕਰਕੇ ਬੰਦੇ
ਹੈਂ ਬੈਠੇ ਆ ਬਈ ਆ ਦੇਖੋ ਸਾਰੇ ਚਾਚੇ ਬਾਈ ਵਰਗੇ, ਤਾਊ ਵਰਗੇ ਸਾਡੇ, ਤੇ ਬੈਠੇ ਚਾਹ ਪੀ ਜਾਂਦੇ ਹੈਗੇ। ਕਿਵੇਂ ਜਸਪਾਲ? ਐ ਗੱਲ ਤਾਂ ਐ ਗੱਲ ਕਿਉਂ ਬਈ ਸੇਵਾਦਾਰ ਹੋ ਕਿਉਂ ਤਾਇਆ?
ਠੀਕ ਹੈ ਜੀ, ਠੀਕ ਹੈ, ਵਧੀਆ ਜੀ।
ਓਕੇ ਹੋ?
ਓਕੇ ਜੀ।
ਰੋਟੀਆਂ ਬਾਹਰ ਹੋਏ ਬਈ ਯਾਰ, ਸਮਾਨ ਦੇ ਨੇੜੇ ਨਹੀਂ ਜਾਂਦੇ।
ਅੱਛਾ ਕਿ ਲੱਸੀ ਲੱਸੀ ਦੇ ਪਹਿਲਾਂ ਦੱਸ ਕਿੰਨੇ ਗਲਾਸ ਪੀਤੇ, ਕਿੰਨੇ ਜੱਗ ਪੀਤੇ ਸੱਚ?
ਛੇ ਗਲਾਸ ਤਾਂ ਇਕੱਠੇ ਪੀਤੇ ਹੈ।
ਹਾਂ
ਛੇ ਗਲਾਸ ਤਾਂ ਮੇਰੇ ਸਾਹਮਣੇ ਪੀਤੇ ਨੇ।
ਅੱਛਾ ਕਿ ਜੱਗ ਕਿੰਨੇ ਹੋ ਗਏ?
ਜੱਗ
ਛੇ ਨਹੀਂ ਪੀਤੇ ਬਈ।
ਹੈਂ ਹੋਰ ਕਿੰਨੇ ਪੀਤੇ ਆ?
ਪਾਣੀ ਪੀਤਾ
ਵੱਧ ਪੀਤੇ ਹੋਣੇ, ਘੱਟ ਨਹੀਂ ਪੀਤੇ ਹੋਣੇ?
ਨਹੀਂ ਨਹੀਂ, ਘੱਟ ਪੀਤੇ।
ਹੈਂ
ਪਾਣੀ ਦੇ ਪੀਤੇ ਹੋਣਗੇ ਨਾਲ।
ਕਿੰਨੇ ਗਲਾਸ ਪਾਣੀ ਦੇ ਪੀ ਗਿਆ ਹੋਰ?
ਪਾਣੀ ਪੀਤੇ ਨਹੀਂ, ਲੱਸੀ ਪੀਤੀ।
ਕਿੰਨੇ ਗਲਾਸ?
ਪੰਜ ਪੀਤੇ ਹੋਣਗੇ।
ਸਾਢੇ ਪੰਜ, ਸਾਢੇ ਪੰਜ ਗਏ।
ਓ ਬਾਈ, ਕਿਵੇਂ ਆ? ਚੱਪੇ ਹੋਏ ਬੈਠਾ ਹੈ ਹੈ ਜਮਾ ਤੇਰਾ ਕੋਲੇ ਕਰਕੇ ਮੂੰਹ ਦਿਖਾਤਾ।
ਚੰਗੇ ਨਾ ਵਧੀਆ ਰੰਗ ਆ, ਉੱਥੇ ਲੈਂਦਾ ਨਹੀਂ।
ਆ ਮੰਨ ਲਾ ਜਿੱਥੇ ਯਾਰ ਵਧੀਆ ਕੋਟ ਵੱਜੇ ਹੋਏ ਨਾ।
ਢਿੱਡ ਵਾਲਾ ਜੋਰ ਲਾਉਣਾ ਪੈਂਦਾ ਹੈ, ਢਿੱਡ ਵਾਲਾ ਫੇਰ ਲੈਂਦਾ ਹੈ। ਇਹਨੂੰ ਕੀ ਹੋ ਗਿਆ ਯਾਰ?
ਉਹਦਾ ਵਜਨ ਇੱਕ ਦਾ ਤਾਂ ਹੈ। ਲਓ ਬਈ, ਇੱਕ ਗ੍ਰੈਂਡਰ ਦੇ ਅੰਦਰ ਅੱਜ ਭਾਂ ਚੰਦ ਕਹਿੰਦੇ ਮੁਸ਼ਕ ਮਾਰਨ ਲੱਗ ਗਏ। ਹੋਰ ਇੱਕ ਕੁੱਬੇ ਸੇ ਵਾਲਾ ਐ ਕਮਾਂਡੋ। ਲੈ ਬਈ, ਲੱਗ ਜੂ ਪਤਾ, ਲੱਗ ਜੂ ਪਤਾ। ਲੈ ਬਈ, ਰੇਡ ਪਾਉਂਦਾ ਆਇਆ, ਆਇਓ। ਆ ਬਈ, ਲੱਗ ਜੂ ਪਤਾ ਖਿਲਾੜੀਆਂ ਦਾ। ਹੇ ਸੱਦ ਕੇ ਐ ਐ ਐ ਐ ਲੱਗ ਜੂ, ਚੰਬੜ ਜਾਓ, ਚੰਬੜ ਜਾਓ। ਇਹ ਬਸ ਯਾਰ, ਉਹ ਵੱਡੂ ਨੂੰ ਚੰਬੜ ਜਾਣਾ ਯਾਰ। ਏ ਤੇਰੇ ਰੈਡ ਅੰਕ ਰੈਡਰ ਨਾ। ਚੱਲ ਓਏ, ਆਈਂ ਲਾਉਣੇ ਹੁੰਦੇ ਆ। ਚੱਲ ਦੋ, ਚੱਲ ਚੱਲ ਚੱਲ। ਲੈ ਬਈ, ਰੇਡ ਪੈ ਗਈ ਫਿਰ ਤੋਂ ਸਟਾਰਟ ਰੇਡਰ। ਤੇ ਦੇਖੋ ਕਿਹੜਾ ਜੰਬੜੂਗਾ, ਪੱਡੂ ਜੰਬੜੂਗਾ ਕਿ ਬਾਈ ਲੱਖਾ ਜੰਬੜੂਗਾ। ਲੱਗ ਜੂ ਪਤਾ। ਲੈ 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 ਲੈ, ਇੱਕ ਦੋ ਤਿੰਨ, ਹੱਥ ਲਾ ਲਿਆ ਮਨਿੰਦਰ, ਐਵੇਂ ਡਰੀ ਜਾਂਦਾ ਗਾ। ਤੀਹ ਸਕਿੰਟ ਦਾ ਕਦੋਂ ਦੇ ਹੋ ਗਏ। ਹੋਰ ਦੁਬਾਰੇ ਆ, ਦੁਬਾਰੇ ਆ, ਆਇਆ। ਚੱਲ ਬਈ, ਵਨ ਟੂ ਥ੍ਰੀ ਗੋ। ਲੈ ਬਈ ਚੰਬੜਾ ਲੈ। ਐ ਐ ਆ ਤੇਰੇ ਆਏ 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 ਆਏ। ਆ ਲੈ ਭਾਈ, ਬਨਰ ਬਨਰ ਕਾਲਾ ਬਨਰ ਕਾਏ ਭੈੜਾ ਭਾਈ।
ਹੈਂ ਬਾਈ? ਹੁਣ ਆਓ ਬਾਈ, ਲੱਖਾ ਬਾਈ ਚੰਬੜੂਗਾ ਹੁਣ ਇਹਨੂੰ ਲੱਗ ਜੂ ਪਤਾ।
ਮੇਰਾ ਦਾਮ ਨਾ ਥੋੜਾ ਜਿਹਾ ਖੜ ਜਾ।
ਹਾਂ ਚਲੋ ਬਾਈ, ਲੈ ਬਈ ਦੁਬਾਰਾ ਰੇਡ ਤੇ ਪਹੁੰਚ ਗਿਆ ਮਨਿੰਦਰ ਸਿੰਘ ਤੇ ਲੱਖਾ ਬਾਈ ਚੰਬੜੂਗਾ ਹੁਣ। ਲੈ ਲੈ ਓਏ ਤੇਰੀ ਨੂੰ, ਉਹ ਗ੍ਰਾਈਂਡਰ ਲੈ ਆਇਆ ਗ੍ਰਾਈਂਡਰ। ਹਾਂ ਹਾਂ ਤਾਂ ਰੁਲਦ ਗਈ ਬਾਈ। ਲੈ ਬਈ ਵਿਨਰ ਮਨਿੰਦਰ ਸਿੰਘ, ਕੋਈ ਗੱਲ ਨਹੀਂ। ਚਲੋ ਬਾਈ, ਚੱਲ ਬਾਈ ਦੁਬਾਰੇ, ਕੋਈ ਨਾ। ਲੈ ਬਾਈ ਤੀਜੀ ਰੇਡ ਪੈਣ ਜਾ ਰਹੀ ਹੈ ਸ਼ਾਨਦਾਰ ਤੇ ਲੱਗ ਜੂ ਪਤਾ ਕਿਹੜਾ ਆਈ ਆ। ਚੱਲ ਬਾਈ ਲੱਗ ਜੂ ਪਤਾ। ਚੱਲ ਜਾ ਮਨਿੰਦਰਾ, ਲਾਥ ਓਏ ਤੇਰੀ ਨੂੰ। ਓਏ ਦਰਬਾਰ ਸਾਹਿਬ ਚ ਪੈਂਦੀਆਂ ਹੋਈਆਂ ਰੇਡਾਂ। ਲੈ ਬਾਈ, ਲੈ ਬਾਈ, ਲਾ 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 ਹੋ ਗਈ, ਲਾ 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 ਹੋ ਗਈ, ਲਾ ਆ ਗਿਆ। ਓਏ ਓਏ ਟਾਈਮ ਤਾਂ ਹੋ ਗਿਆ ਬਾਈ, ਬਾਈ ਟਾਈਮ ਤਾਂ ਹੋ ਗਿਆ ਬਾਈ। ਵਿਨਰ ਲੱਖਾ ਵਿਨਰ, ਕਿਉਂ ਓਏ ਬੜੀ ਬੜੀ ਰੇਡ ਮਾਰੀ ਬਾਈ ਚੋਬਰ ਨੇ ਜੀ। ਪਹਿਲਾਂ ਵਾਲੇ ਜ਼ਮਾਨੇ ਵਿੱਚ ਹਨਾ ਐਵੇਂ ਤੇ ਬਣਾ ਥੱਲੇ ਮੱਝਾਂ ਬੰਨੀਆਂ ਹੁੰਦੀਆਂ ਸੀਗੀਆਂ, ਬਹੁਤ ਟਾਈਮ ਪਹਿਲਾਂ ਦੀ ਗੱਲ ਆ ਹਨਾ। ਤੇ ਅੱਜ ਦੇ ਟਾਈਮ 'ਚ ਆਹ ਵਿਊ ਬਹੁਤ ਘੱਟ ਦੇਖਣ ਨੂੰ ਮਿਲਦਾ, ਜਿਹੜਾ ਆਪਣੇ ਡੇਰਾ ਬਾਬਾ ਨਾਗਾ ਜੀ ਵਿਖੇ ਦੇਖਣ ਨੂੰ ਤੁਹਾਨੂੰ ਮਿਲ ਰਿਹਾ ਹੈਗਾ ਹਨਾ। ਮੈਂ ਮੇਰੇ ਥਰੂ ਤੁਸੀਂ ਦੇਖ ਰਹੇ ਹੋਗੇ ਤੇ ਮੈਂ ਉਸ ਮਾਲਕ ਦੇ ਥਰੂ ਤੁਹਾਨੂੰ ਦਿਖਾ ਰਿਹਾ ਹੈਗਾ। ਆਹ ਵਿਊ ਬਹੁਤ ਪੁਰਾਣੀ ਗੱਲ ਆ ਹਨਾ, ਬਹੁਤ ਪਹਿਲਾਂ ਦੀ ਗੱਲ ਆ। ਐਵੇਂ ਵਿਊ ਮਿਲਦਾ ਹੁੰਦਾ ਸੀ ਦੇਖਣ ਨੂੰ, ਐਵੇਂ ਪਸ਼ੂ ਬੰਨ੍ਹਦੇ ਹੁੰਦੇ ਸੀ ਛਾਂ ਹੇਠ। ਤੇ ਨਾ ਅੱਜ ਕੱਲ੍ਹ ਇਹ ਬਹੁਤ ਘੱਟ ਦਰਖਤ ਰਹਿ ਗਏ, ਬਸ ਇਕੱਲੇ ਪਿੱਪਲ ਪੁੱਪਲ ਜੇ ਨਾ, ਬਹੁਤ ਘੱਟ ਪਿੱਪਲ ਰਹਿ ਗਿਆ। ਦੇਖੋ ਪਿੱਪਲ ਵੀ ਬਹੁਤ ਲਾ ਰੱਖੇ ਆਪਣੇ ਡੇਰੇ, ਬੋਹੜ ਵੀ ਬਹੁਤ ਘੱਟ ਰਹਿ ਗਏ ਹਨਾ। ਤੇ ਆ ਬਣ ਤਾਂ ਬਸ ਕਿਤੇ ਟਾਮਾ ਟਾਲਾ ਥਾਂ ਤੇ ਰਹਿ ਗਏ ਦੇਖਣ ਨੂੰ। ਤੇ ਬਣਾ ਥੱਲੇ ਬਈ ਅੱਜ ਤੁਸੀਂ ਦੇਖੋ ਕਿੰਨੇ ਸੋਹਣੇ ਲੱਗਦੇ ਹਨਾ ਪਸ਼ੂ ਬੰਨੇ ਹੋਏ ਐ ਬੈਠੇ ਟੌਰ ਨਾਲ ਤੇ ਪੂਰੇ ਲੜੇ ਪਏ ਆ। ਉਹ ਦੇਖ ਝੋਟੀ ਲੜੀ ਪਈ। ਤੇ ਆਹ ਵਿਊ ਕਿੱਥੇ ਮਿਲਣਾ, ਕਿੱਥੇ ਲੱਭਣੇ ਦਿਨ ਪੁਰਾਣੇ। ਆਹ ਕੁੱਤਾ ਵੀ ਬੰਨਿਆ ਪਿਆ, ਡੋਗੀ ਚੁਟਾਲਾ। ਆਜੋ ਭਾਈ ਮੰਨੀ ਛਕ ਲੋ, ਮੇਰੇ ਹਿਸਾਬ ਨਾਲ ਇਹਨੇ ਛਕਣੀ ਨਹੀਂ ਹਨਾ।
ਲੱਗ ਗਏ।
ਛਕ ਗਏ ਇੰਨੇ ਕਾਹਲੇ, ਆਪਾਂ ਲੇਟ ਹੋ ਗਏ ਹੈਂ।
ਹੋਰ।
ਬਾਜੀ ਬਸ ਸੇਵਾਦਾਰ ਬੈਠੇ ਨੇ, ਮੰਨੀ ਛਕੀ ਜਾਂਦੇ ਨੇ। ਤੁਸੀਂ ਚਾਹ ਵੀ ਪੀ ਓਏ, ਇਹਨੇ ਕਹਾ ਸਾਨੂੰ ਬੋਲ ਹੀ ਨਹੀਂ ਮਾਰਿਆ ਬਈ ਯਾਰ ਅੱਜ। ਮਨਿੰਦਰਾ
ਬੋਲ ਕਿਉਂ ਨਹੀਂ ਮਾਰੇ? ਤੁਹਾਨੂੰ ਪੰਜ ਬੋਲ ਮਾਰ ਕੇ ਦੇ ਭਾਈ ਮੈਂ ਕਿੰਨੇ ਵਾਰੀ ਆਖ ਕੇ ਬੀਜੀ ਬੀਜੀ।
ਕਿਹਨੇ ਮਾਰਿਆ ਬੋਲ ਯਾਰ? ਹਾਂ ਹੋਰ ਜੀ ਮਾਰਿਆ ਹੋਊ। ਚੱਲ ਬਈ ਮਾਰਿਆ ਹੋਊ, ਮਾਰਿਆ ਹੋਊ। ਮਾਰ ਕੇ ਆਏ ਹੋ? ਮਾਰ ਕੇ ਨਹੀਂ ਆਏ ਨਾ? ਮਾਰ ਕੇ
ਆਪਾਂ ਮਾਰ ਕੇ ਨਹੀਂ ਬੋਲ ਨਹੀਂ ਕਹੀਏ ਤੈਨੂੰ।
ਹਾਂ ਨਹੀਂ ਮਾਰ ਕੇ ਆਇਆ, ਨਹੀਂ ਮਾਰ ਕੇ ਆਇਆ ਹਨਾ। ਲੋ ਬਈ ਲੱਖਾ ਬਾਈ ਵੀ ਲੱਗਿਆ ਪਿਆ ਸਾਹਮਣੇ, ਆਵਾਂ ਗ੍ਰਾਈਂਡਰ ਮਾਰੀ ਜਾਂਦਾ ਗਾ।
ਇੱਧਰ ਇੱਧਰ ਵੀ ਸੇਵਾਦਾਰ ਲੱਗੇ ਪਏ ਰੰਗ ਲਾਉਣ ਤੇ ਇੱਧਰ ਆਪਣਾ ਬਾਈ ਹੋਰ ਕੀ ਸੁਣੀ ਲੱਗਾ ਪਿਆ। ਗਰਦੋ ਗਰਦ ਹੋ ਰਿਹਾ ਕੰਮ ਹੈ ਹੈ ਪੂਰਾ ਮੂੰਹ ਗਰਦੋ ਗਰਦ ਹੋ ਰਿਹਾ ਗਾ ਲੱਖੇ ਦਾ ਬਾਈ ਦਾ ਸਾਰਾ ਹਾਲ ਕਰ ਦੋ। ਇੱਧਰ ਚਲਾ ਕੇ ਦਿਖਾਉਂਦਾ ਬਾਈ, ਘੁੰਮਦਾ ਗ੍ਰਾਈਂਡਰ। ਉਹ ਬਾਹਰ ਲਾ ਸਾਰੇ ਕੱਢਦਾ ਸਾਲਾ। ਇਹ ਬਈ ਐਕਸਪਰਟ ਆ ਸਾਡੇ। ਬਾਈ ਭੇੜੇ ਬਈ ਉਹ ਪੱਖਾ ਲਾਤਾ ਲੈ ਬਈ ਬੰਦਾ ਦਿਖਾਉਣਾ ਉੱਥੋਂ ਸਾਰੇ ਕਰਦ ਸੀਗੀ ਸਾਰੀ ਬਾਹਰ ਕੱਢੂਗਾ ਹੁਣ। ਹਾਂ ਅੱਗ ਕੱਢੀ ਹੋਣਾ ਲੱਖਾ ਦੇਖ ਐ ਐ ਐ ਐ ਉਹਨਾਂ ਵਿੱਚ ਵੱਜੀ ਪੱਖੇ ਦੇ। ਲਓ ਬਈ ਜਿਹੜਾ ਆਪਾਂ ਆਹ ਬਰਾਂਡੇ ਢਾਏ ਸੀਗੇ ਤੇ ਇਹਨਾਂ ਦਾ ਕੰਮ ਵੀ ਜਾਰੀ ਹੈਗਾ ਤੇ ਬਸ ਜਿਹੜੀਆਂ ਚਾਰ ਚੁਫੇਰੇ ਕੰਧਾਂ ਕੱਢਤੀਆਂ, ਜਿਹੜੀਆਂ ਉੱਚੀਆਂ ਕਰਨੀਆਂ ਕੰਧਾਂ ਉੱਚੀਆਂ ਕਰਤੀਆਂ, ਪਿੱਲਰ ਵੀ ਕਰਤੇ ਖੜੇ ਤੇ ਛੇ ਛੇ ਪਿੱਲਰ ਆ ਮੇਰੇ, ਤਿੰਨ ਛੇ ਛੇ ਸੱਤ ਸੱਤ ਪਿੱਲਰ ਹੈਗੇ। ਤੇ ਹੁਣ ਕਰੀ ਜਾਂਦੇ ਢੂਲਾ, ਢੂਲਾ ਕਰਕੇ ਤੇ ਜਲਦੀ ਪਾ ਦੇਣਗੇ ਛੱਤ ਤੇ ਵੀ। ਤੇ ਜੁੜੇ ਰਹੋ ਬਲੌਗਾਂ ਦੇ ਨਾਲ ਆਪਣੇ ਦੇ ਨਾਲ। ਕਿੱਥੇ ਪਈ ਚਾਚਾ ਛੱਤ ਇਹਦੀ? ਛੱਤ ਕਿੱਥੇ ਪਈ ਇਹਦੀ?
ਛੱਤ ਤਾਂ ਅਜੇ ਟਾਈਮ ਲੱਗੂ ਜੀ।
ਅੱਛਾ ਕਿ ਢੂਲਾ ਕਰੀ ਜਾਂਦੇ ਹੁਣ ਕੀ ਹੁਣ ਕੀ ਕਰੀ ਜਾਂਦੇ ਹੋ?
ਹੁਣ ਤਾਂ ਬਾਰਾਂ ਢੂਲਾ ਲਾਈ ਲੈਟਰ ਵਾਲਾ।
ਠੀਕ ਅੱਛਾ ਲੈਟਰਾ ਢੂਲਾ ਲਾਈ ਜਾਂਦੇ ਹੋ ਹਜੇ।
ਹਾਂਜੀ, ਬਾਹਰ ਦੇ ਬੀਮ ਪਾਵਾਂਗੇ।
ਠੀਕ ਆ ਬਈ ਲੈਟਰਾ ਢੂਲਾ ਲੱਗੀ ਜਾਂਦਾ ਹਜੇ ਤਾਂ।
ਫੜੀ ਫੁੱਸੜੇ ਖਾਣ ਤਾਂ ਮਾਰੀ ਜਾਂਦੀ।
ਮਚਾਤਾ ਬਈ ਮਚਾਤਾ।
ਆ ਕਰਤਾ ਕੰਮ ਉਹੀ ਬਈ, ਦੋ ਸੀਗੇ ਗਰੰਡਰ ਦੋਨੇ ਹੀ ਜਦ ਜਾਂਦੀ ਕਰਤੀ।
ਮੂੰਹ ਮੂੰਹ ਦਿਖਾ।
ਮੂੰਹ ਦਿਖਾ ਮੂੰਹ, ਟੋਪੇ ਲਾਓ ਇਹਦੇ ਐ ਕਿਵੇਂ ਆ ਬਈ ਖੜਾ ਤੇ ਦੋਨੇ ਆ ਪਏ, ਇੱਕ ਆ ਪਿਆ ਗਾ ਇੱਕ ਆ ਪਿਆ, ਹੋਰ ਕੀ ਆ।
ਇਹਨੇ ਸਾਰੇ ਖਰਾਬ ਕਰਤੇ। ਓਏ ਮੱਚ ਤਾਂ ਗਿਆ, ਹੋਰ ਹੁਣ ਕੀ ਕਰਨਾ ਯਾਰ?
ਥੱਲੇ ਧਰ ਦੇ, ਥੱਲੇ ਧਰ ਦੇ, ਇਹਦਾ ਕਰੰਟ ਮਾਰਦਾ ਹੁੰਦਾ।
ਓਏ ਯਾਰ ਖੁੱਲ ਵੀ ਨਾ ਜਾਵੇ ਇੱਧਰ ਨੂੰ ਆਪਣੇ ਕੰਨੀ।
ਚੱਕੋ ਜੀ ਆ ਚੜਾਦਾ ਚੰਦ ਸ਼ੇਰ ਨੇ, ਸ਼ੇਰ ਨੇ ਚੰਦ ਚੜਾਦਾ।
ਇਹਨੂੰ ਸਰੋਪਾ ਦਵਾਵਾਂਗੇ, ਸਰੋਪਾ ਦਵਾਵਾਂਗੇ।
ਹਾਂ ਆ ਆ ਆ ਆ ਆ ਟਿੰਗਲਿੰਗ ਲਿੰਗ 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 ਐ ਸਟੈਪ।
ਪਾਉਂਦਾ ਭੰਗੜਾ।
ਅੱਛਾ ਕਿ ਇਹਨਾਂ ਨੇ ਗਾ ਜਾ ਜਾਂਦੀ ਕਰਤੀ ਪਈ, ਉਹ ਉੱਥੋਂ ਲੱਗਾ ਸੀਗਾ ਇੱਥੇ ਆ ਗਿਆ ਸ਼ੇਰੇ। ਸ਼ਾਬਾਸ਼ ਕਾਰਬਨ ਖੋ ਕਿਵੇਂ ਖੇਡਾਂ ਕਰੀ ਜਾਂਦੇ।
ਕੱਟ ਗਿਆ ਹੁਣ ਮੈਂ ਡਰਾਦਾ ਹੀ ਐ ਕਰਕੇ ਆ ਬਾਜ ਕਰਦੇ ਆ। ਆ ਦੇਖ।
ਹੈਂ ਆ ਵੀ ਹਾਂ, ਤਾਂ ਲਗਭਗ ਸਾਰਾ ਹੀ ਹੋ ਗਿਆ। ਤੇ ਇੱਧਰ ਆਪਾਂ ਕਮਰੇ ਚ ਲੱਗ ਗਏ ਸੀਗੇ। ਇਹਦੀ ਬਣਾਉਣੀ ਗੱਲ ਹੁਣ ਲਾਉਣੇ ਰੰਗ ਤੇ ਮੇਰਾ ਹਾਲ ਦੇਖੋ। ਦੇਖੋ, ਵੱਡਾ ਹੀ ਬਣਿਆ ਜਾਣਾ ਤੇ ਆ ਵੀ ਮਾਰ ਜੱਗ ਤਲਾਈ ਨਾਲ ਮੈਂ ਅੰਦਰ।